ਹਾਂਜੀ ਦੋਸਤੋ, ਭਜਨ ਟਾਈਲ ਸਟੋਰ ਤੇ ਘੋੜਾ ਭਰ ਕੇ ਆ ਗਿਆ ਬਈ ਮਾਲ ਦਾ ਤੇ ਟਾਇਲ ਆਈ ਹੈਗੀ। ਕਿਹੜਾ ਸਾਈਜ਼ ਆਇਆ ਤੇ ਕਿੰਨੇ ਰੁਪਏ ਰੇਟ ਦੇ ਵਿੱਚ ਆਇਆ ਤੇ ਸਾਰੀ ਜਾਣਕਾਰੀ ਲਵਾਂਗੇ ਭਜਨ ਬਾਈ ਤੋਂ। ਹਾਂਜੀ ਭਜਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਦੋ ਬਾਈ ਦੋ ਦਾ ਪ੍ਰੋਪਰ ਸਾਈਜ਼ ਹੈ ਜੀ, ਚੌਵੀ ਚੌਵੀ ਘੋੜਾ ਆਇਆ ਹੋਇਆ।
ਹਾਂਜੀ।
ਸਿਰਫ ਸਤਾਰਾਂ ਰੁਪਏ ਫੁੱਟ।
ਹਾਂਜੀ।
ਵੱਡੇ ਸ਼ੋਰੂਮਾਂ 'ਚ ਨਾ ਕਰਾਓ ਲੁੱਟ, ਸਿਰਫ ਸਤਾਰਾਂ ਰੁਪਏ ਫੁੱਟ ਜੀ।
ਤੇ ਸਾਨੂੰ ਕਲਰ ਵੀ ਦਿਖਾਓ ਹੋਰ ਇਹਦੇ ਵਿੱਚ।
ਕਲਰ ਆਜੋ ਜੀ, ਵਾਧੂ ਹੈ ਕਲਰ, ਦਿਖਾ ਦੇ।
ਦੇਖ ਸਕਦੇ ਹੋ ਜੀ, ਗ੍ਰੇ ਦੇ ਵਿੱਚ ਆ ਗਿਆ ਤੇ ਬਹੁਤ ਹੀ ਪਿਆਰੇ ਕਲਰ ਆ ਚੁੱਕੇ ਨੇ।
ਆਹ ਕੱਪੜਾ ਮਾਰ ਦਿਆ ਕਰੋ ਯਾਰ, ਕੀ ਕਰਦੇ ਰਹੇ।
ਤੇ ਕਲਰ ਬਹੁਤ ਆ ਗਏ ਨੇ ਜੀ, ਸਟਾਕ ਵੀ ਬਹੁਤ ਜ਼ਿਆਦਾ ਆ ਚੁੱਕਿਆ ਹੈਗਾ ਤੇ ਭਜਨ ਬਾਈ ਤੋਂ ਲੈਂਦੇ ਹਾਂ ਜਾਣਕਾਰੀ। ਹਾਂਜੀ ਭਜਨ ਜੀ।
ਦੇਖੋ ਜੀ, ਉੱਨੀ ਰੁਪਏ, ਸੌਰੀ, ਸਤਾਰਾਂ ਰੁਪਏ ਫੁੱਟ ਜੀ।
ਹਾਂਜੀ।
ਦੋ ਬਾਈ ਦੋ ਦੀ ਟਾਇਲ ਹੈ ਜੀ, ਚੌਵੀ ਚੌਵੀ ਜੀ।
ਚੌਵੀ ਚੌਵੀ ਜੀ।
ਹਾਂਜੀ, ਕਲਰ ਕਿਹੜਾ ਮਰਜ਼ੀ ਲੈ ਲਓ ਜੀ।
ਕਲਰ ਜਿਹੜਾ ਮਰਜ਼ੀ ਦੇਖ ਸਕਦੇ ਹੋ ਤੁਸੀਂ।
ਸ਼ੂਗਰ ਲੈ ਲਓ, ਗ੍ਰੇ ਕਲਰ ਲੈ ਲਓ ਜੀ।
ਦੇਖ ਸਕਦੇ ਹੋ ਤੁਸੀਂ, ਵਾਧੂ ਕਲਰ। ਦੋ ਬਾਈ ਚਾਰ ਦਾ ਸਾਈਜ਼ ਆਇਆ ਸੀ, ਉਹ ਵੀ ਦਿਖਾਓ ਜੀ ਅੱਜ।
ਆਜੋ, ਉਹ ਵੀ ਦਿਖਾ ਦੇਣਾ ਜੀ। ਆਹ ਦੇਖੋ ਜੀ, ਚੌਵੀ ਚਾਲੀ ਦਾ ਸਾਈਜ਼ ਜੀ।
ਹਾਂਜੀ।
ਆਜੋ, ਚੌਵੀ ਚਾਲੀ ਵਾਈਟ ਕਲਰ ਗਲੋਸੀ ਚ ਜੀ।
ਹਾਂਜੀ।
ਚੌਵੀ ਚਾਲੀ ਚ ਵੀ ਮਿਲ ਜੂ, ਦੋ ਬਾਈ ਚਾਰ ਚ, ਉਹ ਵੀ ਅਠਤਾਲੀ ਚ ਵੀ ਮਿਲ ਜੂ ਜੀ। ਆਜੋ, ਦਿਖਾ ਦਿੰਦਾ।
ਦੇਖ ਸਕਦੇ ਹੋ ਤੁਸੀਂ, ਕਲਰ ਦੇਖੀ ਚੱਲੋ ਦੋਸਤੋ ਵੀਡੀਓ ਦੇ ਵਿੱਚ।
ਕਲਰ ਦੇਖੋ।
ਦੇਖ ਸਕਦੇ ਹੋ ਤੁਸੀਂ ਕਲਰ ਕਲਰ ਉਹ ਕਿਹੜਾ ਨਹੀਂ ਹੈਗਾ ਜਿਹੜਾ ਤੁਸੀਂ
ਆ ਦੋ ਠੱਪੀਆਂ ਦਾ ਇੱਕ ਹੀ ਲਾਟ ਪਿਆ ਜੀ, ਦੋ ਬਾਈ ਦੋ ਦੀ ਜੀ।
ਸੋਚੋਗੇ। ਹਾਂਜੀ ਹਾਂ, ਗ੍ਰੇ ਕਲਰ ਦੇਖੋ ਜੀ ਰੇਸ਼ਿਆਂ ਦੇ ਵਿੱਚ।
ਆਜੋ, ਟ੍ਰੇਲੋ ਟ੍ਰੇਨ ਆ ਵੀ ਸਿਰਫ ਤੁਹਾਨੂੰ ਮਿਲੂਗੀ ਉੱਨੀ ਰੁਪਏ ਫੁੱਟ।
ਇਹ ਤਾਂ ਮਹਿੰਗੀ ਲੱਗਦੀ ਹੈ ਜੀ।
ਹਾਂ, ਮਹਿੰਗੀ ਹੈ ਜੀ, ਆਪਾਂ ਦੇਵਾਂਗੇ ਸਿਰਫ ਉੱਨੀ ਰੁਪਏ ਫੁੱਟ ਜੀ।
ਸਿਰਫ ਉੱਨੀ ਰੁਪਏ ਫੁੱਟ।
ਆਜੋ, ਮੈਂ ਹੋਰ ਦਿਖਾ ਦਿੰਦਾ ਚੌਵੀ ਅਠਤਾਲੀ ਦਾ ਸਾਈਜ਼ ਜੀ, ਆ ਵੀ ਸਿਰਫ ਉੱਨੀ ਰੁਪਏ ਫੁੱਟ ਜੀ।
ਇਹ 'ਚ ਕਲਰ ਕਿਹੜੇ? ਇਹ ਕਲਰ ਉਸੇ ਸਾਈਜ਼ 'ਚ ਹੀ ਜੀ?
ਗ੍ਰੇ। ਹਾਂਜੀ, ਉਸੇ ਦੋ ਬਾਈ ਚਾਰ ਚ ਜੀ, ਚੌਵੀ ਅਠਤਾਲੀ। ਆ ਵਾਈਟ ਪਿਆ ਗਲੋਸੀ ਚ, ਮੈਟ ਚ ਵੀ ਮਿਲ ਜੂ, ਗਲੋਸੀ ਵੀ ਮਿਲ ਜੂ।
ਦੇਖੋ ਜੀ, ਵਾਈਟ ਪੂਰਾ ਫੁੱਲ ਸਟਾਕ ਪਿਆ ਜੀ ਇਹਦਾ।
ਗੁਰੂ ਘਰਾਂ ਵਾਸਤੇ, ਮੰਦਰਾਂ ਵਾਸਤੇ, ਕਿਤੇ ਵੀ ਕੋਈ ਲੈ ਕੇ ਜਾਂਦਾ, ਇੱਕ ਰੁਪਿਆ ਹੋਰ ਲੈਸ ਕਰਕੇ ਦੇਵਾਂਗੇ, ਅਠਾਰਾਂ ਰੁਪਏ ਸਕੁਅਰ ਫੁੱਟ ਦੇਵਾਂਗੇ ਜੀ।
ਗੁਰੂ ਘਰਾਂ ਵਾਸਤੇ ਜੀ, ਧਾਰਮਿਕ।
ਹਾਂਜੀ, ਗੁਰੂ ਘਰਾਂ ਵਾਸਤੇ ਜੀ, ਧਰਮ ਸਥਾਨਾਂ ਵਾਸਤੇ ਕਿਤੇ ਵੀ ਜਾਂਦੀ ਹੈ, ਅਠਾਰਾਂ ਰੁਪਏ ਸਕੁਅਰ ਫੁੱਟ ਦੇਵਾਂਗੇ।
ਤੇ ਸਟਾਕ ਦੇਖੋ ਜੀ ਕਿੰਨਾ ਪਿਆ ਜੀ, ਇਹ ਸਟਾਕ ਪਿਆ ਪੂਰਾ ਵਾਧੂ, ਦੇਖ ਸਕਦੇ ਹੋ ਤੁਸੀਂ।
ਇੱਕ ਉਹ ਘੋੜਾ ਲਈ ਜਾਂਦਾ, ਇੱਕ ਰਾਤ ਨੂੰ ਆ ਜਾਊਗਾ ਘੋੜਾ ਜੀ।
ਤੇ ਘੋੜਾ ਲਈ ਜਾਂਦਾ ਤੇ ਇੱਕ ਰਾਤ ਨੂੰ ਘੋੜਾ ਪਹੁੰਚ ਰਿਹਾ ਹੈਗਾ। ਤੇ ਸਾਈਜ਼ ਹੈਗਾ ਜਿਹੜਾ ਇਹਦਾ ਚਾਰ ਬਾਈ ਦੋ ਦਾ, ਦੋ ਬਾਈ ਚਾਰ ਦਾ।
ਦੋ ਬਾਈ ਚਾਰ ਚੌਵੀ ਚਾਲੀ ਮਿਲ ਜੂ ਜੀ। ਆ ਬਲੈਕ ਕਲਰ ਵੀ ਦਿਖਾ ਦਿਓ ਜੀ।
ਚੌਵੀ ਚਾਲੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤੇ ਸਾਡਾ ਐਡਰੈਸ ਦੱਸ ਦਿਓ ਜੀ ਪੂਰਾ।
ਮੌੜ ਰੋਡ, ਰਾਮਪੁਰਾ ਫੂਲ ਜੀ, ਅਠਾਨਵੇਂ ਸੱਤ ਸੌ ਸਤਾਹਠ ਤਿਰਾਸੀ ਨੌਂ ਸੌ ਚੁਰੰਜਾ, ਨੱਬੇ ਚਾਰ ਸੌ ਸੋਲਾਂ ਤਿਰਾਸੀ ਨੌਂ ਸੌ ਚੁਰੰਜਾ ਜੀ।
ਠੀਕ ਹੈ ਜੀ।